ਪਿੰਡ ਧੁਲੇਤਾ ਵਿਖੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਨਾਲ ਬਣੀ ਚਾਰਦੀਵਾਰੀ ਲਈ ਵਿਰੋਧ ਕਰ ਰਹੇ ਬਸਪਾ ਆਗੂਆਂ ਤੇ ਹੋਰ ਪਿੰਡ ਵਾਸੀਆਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੁਸਾਂਝ ਕਲਾਂ ਦੀ ਪੁਲਿਸ ਚੌਕੀ ਲੈ ਗਏ, ਜਿੱਥੇ ਵੱਡੀ ਗਿਣਤੀ ਵਿੱਚ ਜ਼ਿਲ੍ਹਾ ਜਲੰਧਰ ਤੇ ਫਗਵਾੜਾ ਦੇ ਬਸਪਾ ਆਗੂ ਪਹੁੰਚ ਗਏ ਤੇ ਪੁਲਿਸ ਚੌਕੀ ਦਾ ਘਿਰਾਓ ਕਰ ਦਿੱਤਾ ਤੇ ਪੁਲਿਸ ਖਿਲਾਫ ਬਸਪਾ ਵਰਕਰਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ। ਧਰਨਾ ਪ੍ਰਦਰਸ਼ਨ ਨੂੰ ਵੇਖਦਿਆਂ ਪੁਲਿਸ ਨੇ ਫੜੇ ਗਏ ਬਸਪਾ ਆਗੂਆਂ ਨੂੰ ਛੱਡ ਦਿੱਤਾ। ਇਸ ਦੌਰਾਨ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪਹੁੰਚੇ ਤੇ ਉਹਨਾਂ ਧਰਨਾਕਾਰੀਆਂ ਨੂੰ ਸ਼ਾਂਤ ਕੀਤਾ ਤੇ ਐਲਾਨ ਕੀਤਾ ਕਿ ਕੱਲ ਨੂੰ ਬਸਪਾ ਵੱਲੋਂ ਇਸ ਮੁੱਦੇ ਤੇ ਦੁਆਬੇ ਦੀ ਮੀਟਿੰਗ ਪਿੰਡ ਨੰਗਲ ਵਿਖੇ ਦੁਪਹਿਰ 1 ਵਜੇ ਕੀਤੀ ਜਾਵੇਗੀ ਤੇ ਧੁਲੇਤਾ ਦੇ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਾਰੇ ਕੋਈ ਠੋਸ ਫੈਸਲਾ ਲਿਆ ਜਾਵੇਗਾ। ਡਿਟੇਨ ਕੀਤੇ ਆਗੂਆਂ ਤੇ ਪਿੰਡ ਵਾਸੀਆਂ ਦੇ ਗਲ ਵਿੱਚ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੀਰਥ ਰਾਜਪੁਰਾ, ਖੁਸ਼ੀ ਰਾਮ, ਗੁਰਮੇਲ ਚੁੰਬਰ, ਜਗਦੀਸ਼ ਸ਼ੇਰਪੁਰੀ, ਬਲਵਿੰਦਰ ਕੁਮਾਰ, ਸੁਖਵਿੰਦਰ ਬਿੱਟੂ, ਹੈਪੀ ਰੁੜਕਾ, ਸੁਸ਼ੀਲ ਬਿਰਦੀ, ਲਾਲ ਚੰਦ ਔਜਲਾ, ਪ੍ਰਵੀਨ ਬੰਗਾ, ਪਰਮਜੀਤ ਗੁਰਾਇਆਨ, ਡਾਕਟਰ ਲਖਬੀਰ ਮੁਠੱਡਾ ਤੋਂ ਇਲਾਵਾ ਹੋਰ ਬਸਪਾ ਵਰਕਰ ਤੇ ਧੁਲੇਤਾ ਨਿਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਗੁਰੂ ਰਵਿਦਾਸ ਗੁਰੂ ਘਰ ਦੇ ਉੱਪਰ ਪੰਜਾਬ ਸਰਕਾਰ ਨੇ ਜੋ ਹਮਲਾ ਕਰਵਾਇਆ, ਦੀਵਾਰਾਂ ਤੋੜੀਆਂ, ਗੁਰੂ ਘਰ ਦੀਆਂ ਦੀਵਾਰਾਂ ਨੂੰ ਡਿਮੋਲਿਸ਼ ਕੀਤਾ, ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਪੰਜਾਬ ਸਰਕਾਰ ਦੇ ਇਸ ਜਾਬਰ ਰਵੱਈਏ ਦੀ ਨਿੰਦਾ ਕਰਦਾ ਔਰ ਜੋ ਗੁਰੂ ਰਵਿਦਾਸ ਦੇ ਪ੍ਰਤੀ ਪੰਜਾਬ ਦੇ ਮੁੱਖ ਮੰਤਰੀ, ਆਮ ਪਾਰਟੀ ਦੇ ਸਰਕਾਰ ਦੇ ਅੰਦਰ ਨਫ਼ਰਤ ਆ, ਕਿਉਂਕਿ ਖੁਰਾਲਗੜ੍ਹ ਸਾਹਿਬ 'ਚ ਵੀ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਆ, ਜਿੱਥੇ ਸੰਗਤਾਂ ਸ਼ਰਧਾ ਨਾਲ ਜਾਂਦੀਆਂ, ਇਹ ਉਹਨੂੰ ਨਸ਼ੇ ਦੇ ਕੇਂਦਰ ਵਜੋਂ ਡਿਵੈਲਪ ਕਰ ਰਹੇ ਆ। ਤੋ ਇਹ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਰਤਾਰਪੁਰ ਦੇ ਵਿੱਚ ਵੀ ਗੁਰੂ ਰਵਿਦਾਸ ਘਰਾਂ ਦੇ ਵਿੱਚ ਡਿਸਪਿਊਟ ਪੈਦਾ ਕੀਤਾ, ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ ਇਹ ਜਗ੍ਹਾ ਜਗ੍ਹਾ ਡਿਸਪਿਊਟ ਪੈਦਾ ਕਰਕੇ ਫਿਰ ਇਹ ਸਰਕਾਰੀ ਜ਼ਬਰ ਦਾ, ਪੁਲਿਸ ਤੰਤਰ ਦਾ ਇਸਤੇਮਾਲ ਕਰਕੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਜ਼ੁਲਮ ਜ਼ਬਰ ਕਰਦੇ ਆ। ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਸਰਕਾਰ ਦੇ ਇਸ ਜ਼ਬਰ ਦੀ ਨਿੰਦਾ ਕਰਦੇ ਆ। ਕੱਲ ਠੀਕ 1 ਵਜੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀ ਮੀਟਿੰਗ ਅਸੀਂ ਪਿੰਡ ਨੰਗਲ ਦੇ ਵਿੱਚ ਬੁਲਾਈ ਆ। ਮੈਂ ਦੁਆਬੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਬੀਐਸਪੀ ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਕੱਲ 1 ਵਜੇ ਆਉਣ, ਉੱਥੋਂ ਅਗਲਾ ਪ੍ਰੋਗਰਾਮ ਐਲਾਨਿਆ ਜਾਊਗਾ ਔਰ ਬਹੁਜਨ ਸਮਾਜ ਪਾਰਟੀ ਪਿੰਡ ਧੁਲੇਤਾ ਦੇ ਵਿੱਚ ਹੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਬੜਾ ਇਕੱਠ ਬੁਲਾ ਕੇ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰੇਗੀ ਕਿ ਉਹ ਆਪਣੇ ਫੈਸਲੇ ਨੂੰ ਬਦਲੇ ਔਰ ਆਪਣੀ ਗਲਤੀ ਨੂੰ ਸੁਧਾਰੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲ ਨੂੰ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਪੰਜ ਪੰਜ ਦੀ ਟੀਮ ਬਿਠਾਵਾਂਗੇ ਔਰ ਉਹਦੇ ਵਿੱਚ ਬੀਐਸਪੀ ਦੇ ਵੀ ਦੋ ਚਾਰ ਜ਼ਿੰਮੇਵਾਰ ਸਾਡੇ ਨੁਮਾਇੰਦੇ ਬੈਠਣਗੇ ਸਪਸ਼ਟ ਹੋ ਸਾਡਾ ਸਟੈਂਡ ਕਿ ਸਰਕਾਰ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ, ਸੰਗਤ ਦੀਆਂ ਭਾਵਨਾਵਾਂ ਨੂੰ ਕ੍ਰਸ਼ ਕਰਕੇ। ਦੇਖੋ, ਜਨਤੰਤਰ ਕਿਆ ਹੈ? ਜਨਤੰਤਰ ਦੇ ਵਿੱਚ ਜਨਤਾ ਦੀ ਚੁਣੀ ਹੋਈ ਸਰਕਾਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਕਰੇ, ਇਹ ਉਹਦੀ ਪਹਿਲੀ ਜ਼ਿੰਮੇਵਾਰੀ ਹੁੰਦੀ। ਤੋ ਜਨਤਾ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਚਾਹੁੰਦੀ ਹੈ ਕਿ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਨੂੰ ਜੋ ਇਹਨਾਂ ਨੇ ਤੋੜਿਆ, ਉਹਦਾ ਸਟੇਟਸ ਵਹੀ ਪਹਿਲੇ ਵਾਲਾ ਹੀ ਬਹਾਲ ਹੋਣਾ ਚਾਹੀਦਾ ਔਰ ਜ਼ਿੰਮੇਵਾਰ ਅਧਿਕਾਰੀ ਡੀਸੀ, ਐਸਐਸਪੀ ਜੋ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਸਰਕਾਰ ਅਗਰ ਇਹ ਚਾਹੁੰਦੀ ਹੈ ਕਿ ਅਸੀਂ ਇਸ ਭੁੱਲ ਨੂੰ ਸੁਧਾਰੀਏ, ਤਾਂ ਬਹੁਜਨ ਸਮਾਜ ਪਾਰਟੀ ਦੀ ਸਲਾਹ ਮੁਤਾਬਕ ਉਹਨੂੰ ਸਹੀ ਦਿਸ਼ਾ 'ਚ ਅੱਗੇ ਵਧਣਾ ਚਾਹੀਦਾ। ਕੱਲ ਅਸੀਂ 1 ਵਜੇ ਨੰਗਲ ਦੇ ਵਿੱਚ ਮੀਟਿੰਗ ਬੁਲਾਈ ਹੈ, ਉੱਥੇ ਅਸੀਂ ਅਗਲੀ ਡੇਟ ਦਾ ਐਲਾਨ ਕਰਾਂਗੇ, ਪਿੰਡ ਧੁਲੇਤੇ ਦੇ ਵਿੱਚ ਬੜੀ ਰੈਲੀ ਕਰਨੀ।
ਪਰ ਸਰ, ਪ੍ਰਸ਼ਾਸਨ ਕਹਿ ਰਿਹਾ ਹੈ, ਪੰਚਾਇਤ ਵੱਲੋਂ ਮਤਾ ਪਾ ਕੇ ਜਾਂ ਕੰਪਲੇਂਟ ਦਿੱਤੀ ਗਈ ਸੀ ਕਿ ਇੱਥੇ ਇੱਕ ਗਰਾਊਂਡ ਬਣਾਈ ਜਾਣੀ ਹੈ, ਅਸੀਂ ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਹੈਗਾ।
ਦੇਖੋ, ਪ੍ਰਸ਼ਾਸਨ ਜੋ ਕਹਿੰਦਾ, ਇਹ ਪ੍ਰਸ਼ਾਸਨ ਦਾ ਵਰਸ਼ਨ ਹੈ। ਜਿਹੜਾ ਮਤਾ ਪਾ ਕੇ ਦਿੱਤਾ, ਉਹ ਗਰਾਊਂਡ ਦਾ ਮਤਾ ਦਿਖਾਵੇ ਪ੍ਰਸ਼ਾਸਨ ਕਿੱਥੇ ਹੈ? ਜਿਹੜਾ ਪਹਿਲਾਂ ਮਤਾ ਪਾ ਕੇ ਦਿੱਤਾ, ਉਹਦੇ ਵਿੱਚ ਕਿੱਥੇ ਗਰਾਊਂਡ ਦਾ ਮਤਾ ਹੈ? ਪ੍ਰਸ਼ਾਸਨ ਝੂਠ ਬੋਲ ਰਿਹਾ। ਪ੍ਰਸ਼ਾਸਨ ਸ਼ਾਸਕਾਂ ਦੇ ਪਾਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਿਹਾ। ਐਸਾ ਕੋਈ ਮਤਾ, ਜਿਹੜਾ ਸਾਡੇ ਕੋਲ ਮਤਾ ਆਇਆ, ਤੁਹਾਡੇ ਕੋਲ ਕਾਪੀ ਹੈ ਉਹਦੀ?
ਬਿੱਟੂ ਕੋਲ ਆ ਜੀ।
ਦਿਖਾਓ ਕਾਪੀ। ਇਹਦੇ ਵਿੱਚ, ਇਸ ਕਾਪੀ ਦੇ ਵਿੱਚ
ਲਿਖਿਆ ਜੀ, ਪਲੇ ਗਰਾਊਂਡ ਵਾਲੀ ਜਗ੍ਹਾ ਜਿਹੜੀ ਹੈ, ਇਸ ਮਕਸਦ ਲਈ ਵਰਤੀ ਜਾਵੇ।
ਸਾਰੀ ਪੰਚਾਇਤ ਵੀ ਨਹੀਂ ਸਹਿਮਤ, ਪੰਚਾਇਤ ਵੀ ਨਾਲ ਹੈਗੀ ਆ।
ਇਹਦੇ ਵਿੱਚ ਦੱਸੋ, ਇਹਦੇ ਵਿੱਚ ਕਮਿਊਨਿਟੀ ਹਾਲ ਲਿਖਿਆ ਹੈ, ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ। ਤੇ ਉਹਦੀ ਚਾਰ ਦੀਵਾਰੀ ਸੰਗਤ ਨੇ ਆਪਣੇ ਪੈਸੇ ਨਾਲ ਕਰ ਲਈ, ਤਾਂ ਇਹ ਕੋਈ ਪਾਪ ਥੋੜੀ ਕੀਤਾ? ਔਰ 4 ਮਹੀਨੇ ਪਹਿਲਾਂ ਕਰੀ ਹੈ ਔਰ ਇਹਨਾਂ ਨੇ ਕੋਈ ਡਿਸਕਸ਼ਨ ਨਹੀਂ ਕਰੀ, ਕੋਈ ਟੇਬਲ ਟਾਕ ਰਾਹੀਂ ਸੋਲੂਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਦਾ ਕੋਈ ਕਿਸੇ ਕਿਸਮ ਦਾ ਨੋਟਿਸ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਗੱਲ ਨਹੀਂ, ਸਿਰਫ ਨਾਦਰਸ਼ਾਹੀ ਫਰਮਾਨ। ਤੋਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਜ਼ਬਰ ਦਾ ਮੁਕਾਬਲਾ ਕਰੂਗੀ, ਸਰਕਾਰ ਦੇ ਇਸ ਜ਼ਬਰ ਨੂੰ ਜਨਤਾ ਦੇ ਵਿੱਚ ਜਾ ਕੇ ਨੰਗਾ ਕਰੂਗੀ। ਅਸੀਂ ਕੱਲ ਦੀ ਮੀਟਿੰਗ ਦੇ ਵਿੱਚ ਅਗਲੀ ਬੜੀ ਰੈਲੀ ਦਾ ਧੁਲੇਤੇ ਦੇ ਵਿੱਚ ਐਲਾਨ ਕਰਾਂਗੇ ਔਰ ਸਰਕਾਰ ਜਾਂ ਤਾਂ ਸੰਗਤ ਦੀਆਂ ਭਾਵਨਾ ਦਾ ਆਦਰ ਕਰੇ, ਨਹੀਂ ਤਾਂ ਸੰਗਤ ਦੇ ਗੁੱਸੇ ਦਾ ਸਾਹਮਣਾ ਕਰੇ।